ਕੀ ਹੋ ਗਿਆ?
ਹੈ?
ਕੀ ਹੋ ਗਿਆ?
ਕੁਛ ਨਹੀਂ।
ਤੁਸੀਂ ਐ ਹਫਲੇ ਜਿਹੇ ਕਿਉਂ ਫਿਰਦੇ ਹੋ?
ਕੁਛ ਨਹੀਂ, ਉਹ ਤਾਂ ਮੈਂ ਡਿੱਗ ਪਿਆ ਸੀ ਇੱਥੇ, ਮਾੜਾ ਜਿਹਾ ਚੌੜ ਜੀ ਕਰਨ ਲੱਗ, ਕਬੂਤਰ ਨਹੀਂ ਫੜਦੇ ਫਿਰਦੇ ਇੱਥੇ।
ਹਾਂ।
ਬਾਜੀ ਅੱਜ ਉਹ ਇੱਥੇ ਛੱਤ ਤੇ ਚੜ ਕੇ ਉਹਨਾਂ ਦੇ ਮਗਰ ਪੈ ਗਿਆ। ਮੈਂ ਕਿਹਾ ਯਾਰ ਪਸ਼ੂ ਡਰਾਉਂਗੇ ਸਾਡੀ ਤਾਂ ਇੱਕ ਕੱਟੀ ਪਹਿਲਾਂ ਚੋਰੀ ਹੋ ਗਈ।
ਬੈਠੋ, ਮੈਂ ਪਾਣੀ ਲੈ ਕੇ ਦਿੰਨੀ ਆ।
ਆ ਜਾ। ਮੱਚਦਾ ਵੀ ਆ ਇੱਥੋਂ। ਓਹੋ ਹੋ, ਧੰਨ ਦੇ ਤਕੜੇ ਆ ਲੋਕ ਨਾ ਜਿਹੜੇ ਭੱਜੇ ਜੇ ਫਿਰਦੇ ਆਏ, ਬੜਾ ਔਖਾ।
ਕੀ ਹੋ ਗਿਆ? ਤੁਸੀਂ ਸ਼ਰਾਬ ਘੱਟ ਪੀਆ ਕਰੋ, ਤਾਂ ਹੀ ਤਾਂ ਮੈਂ ਤੁਹਾਨੂੰ ਕਹਿਣੀ ਹੁੰਨੀ ਆ।
ਉਹ ਮੈਂ ਕਿਹੜਾ ਮਿਲਖੇ ਸਿੰਘ ਨਾਲ ਭੱਜਣਾ ਹੁਣ, ਉਹ ਤਾਂ ਮੈਂ ਅੱਜ ਪੰਗਾ ਲੈ ਲਿਆ। ਤੂੰ ਐਂ ਕਰ, ਪਾਣੀ ਨਹੀਂ ਹੈਗਾ ਆਪਣੇ?
ਹਾਂਜੀ। ਮੈਂ ਲਿਆਉਣੀ ਆ, ਪਾਣੀ ਲਿਆਉਣੀ ਆ।
ਇਹਨੂੰ ਹੁਣ ਕੀ ਦੱਸਾਂ ਭਲੀ ਮਾਨਸ ਨੂੰ ਵੀ ਚੱਪਲਾਂ ਨਾਲ ਛਿੱਤਰ ਪਿਆ। ਧੌਣ ਵੀ ਮੱਚਦੀ ਆ, ਢੂਈ ਵੀ ਮੱਚਦੀ ਆ। ਇੱਧਰਲੇ ਪਾਸੇ ਵਾਹਵਾ ਮਾਰੀ ਗਈ ਬੇਬੇ, ਫੇਰ ਆਉਂਦੀ ਆ ਇਹ ਤਾਂ ਯਾਰ। ਮੈਂ ਕਹਿੰਦਾ ਛਾਪਲ ਜਾਂ ਕੁਛ ਨਹੀਂ ਹੁੰਦਾ।
ਹਾਏ ਹਾਏ, ਪਤਾ ਨਹੀਂ ਕਿੱਧਰ ਨੂੰ ਲੰਘ ਗਿਆ ਪਲੇਗ ਦੇ ਜਾਣ। ਪੈ ਗਏ।
ਬੇਬੇ ਆ ਗਈ ਤੂੰ?
ਇਹਨੂੰ ਕੀ ਆ ਬੋਕੜੇ ਨੂੰ? ਪਾਣੀ ਦੀ ਘੁੱਟ ਦੇ ਮੈਨੂੰ।
ਮੰਮੀ, ਇਹ ਡਿੱਗ ਡਿੱਗ ਗਏ।
ਡਿੱਗ ਪਿਆ ਉੱਥੇ ਬੇਬੇ, ਤੈਨੂੰ ਦੱਸਿਆ ਨਹੀਂ ਮੈਂ, ਬੇਬੇ ਨੂੰ ਪਤਾ ਸੀਗਾ।
ਇੱਥੇ ਤਾਂ ਆ ਕੇ ਦਰਵਾਜ਼ੇ 'ਚ ਐ ਵੱਜੇ, ਉੱਥੇ ਡਿੱਗ ਗਏ ਆਉਂਦੇ ਆਉਂਦੇ।
ਇੱਧਰਲਾ ਮੋਢੇ ਤੇ ਸੱਟ ਆ।
ਮੈਂ ਦੇਖਦੀ ਆ।
ਕੁੜੇ ਪੁੱਤ ਨੀ ਭੋਲੀਏ, ਉਰੇ ਆ।
ਨਹੀਂ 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 ਨਹੀਂ, ਬਸ ਬਸ, ਤੂੰ ਪਾਣੀ ਲਿਆ ਮੈਨੂੰ, ਪਾਣੀ ਲਿਆ ਦੇ ਮੈਨੂੰ ਜਾ।
ਚੁੱਪ ਕਰ ਜਾ ਤੂੰ, ਕੋਈ ਨੀ ਸਰਪੰਚ ਦੇਣਾ ਨੂੰ, ਬਹਿ ਜਾ ਇੱਥੇ।
ਉਹ ਲੈ ਬੇਬੇ ਆ, ਇਹਨੂੰ ਕਿੱਥੇ ਫਿਰਦੀ ਆ?
ਪੁੱਤ ਮੈਂ ਤਾਂ ਕੁੜੇ ਉਹੀ ਤੇਰੇ ਸਿਰ ਲਾਤੀ ਕੱਟੀ ਆ। ਪਲੇਗ ਦੇ ਜਾਣਾ ਵੇਚ ਤਾਂ ਇਹ ਆਇਆ। ਆ ਦੇਖ, ਆ ਦੇਖ, ਆ ਦੇਖ, ਦੇਖ ਦੇਖ।
ਉਹ ਬੇਬੇ ਕਿੱਥੋਂ ਵੇ ਉਹੀ ਮਾਰੀ ਜਾਂਦੀ ਹੈ ਬੇਬੇ ਨੂੰ ਵਹਿਮ ਹੋ ਗਿਆ।
ਮੈਂ ਤਾਂ ਤੈਨੂੰ ਪੁੱਤ ਹੀ ਕੁੱਟਤਾ, ਡਰਨਾ ਤੂੰ ਕੀ ਕਰਾਂ, ਤਪੀ ਹੋਈ ਫਿਰ ਤੇਰੇ ਤੇ ਲਾ ਦਿੰਨੀ ਆ ਹਰਖ। ਹੁਣ ਤੇ ਮੇਰੇ ਕੋਲ ਝਾਕਦਾ ਕੋਡੇ ਜੇ ਕੜ ਕੜ।
ਉਹ ਬੇਬੇ ਲੈ, ਐਡੀ ਤਾਂ ਗੱਲ ਹੀ ਨਹੀਂ ਫਿਰ ਹੁਣ ਮੇਰੀ ਕੱਟੀ ਸੀ ਉਹ, ਮੇਰਾ ਹੀ ਹੈ ਸਾਰਾ ਕੁਝ,
ਹਾਂ, ਐਡੀ ਗੱਲ ਨਹੀਂ, ਸਿਉਨੇ ਦੀ ਮੋਹਰ ਵਰਗੀ ਝੋਟੀ ਮੈਂ ਤੂੰ ਵੇਚਦੀ ਆ, ਦੇਖ ਲੈ।
ਤਿੰਨ ਹੋਰ ਹੈਗੀਆਂ ਆਈਆਂ ਮੇਰੀਆਂ ਹੀ ਆ।
ਜੇ ਹੁਣ ਉਧਰ ਨੂੰ ਨਿਗਾਹ ਵੀ ਕਰੀਏ ਨਾ ਪਸ਼ੂਆਂ ਕੋਲ ਗਿਆ ਵੀ ਆ, ਤੇਰਾ ਉਹ ਹਾਲ ਕਰੂੰ ਜਿਹੜਾ ਕਿਤੇ ਨਹੀਂ। ਤੇਰੀ ਲੱਤ ਤੋੜ ਦੂੰ ਮੈਂ ਮਾਰ ਕੇ ਫੌੜਾ।
ਫਿਰ ਮੈਨੂੰ 280 ਰੁਪਏ ਦੇ ਦਿਆ ਕਰੋ ਰੋਜ਼ ਦਾਰੂ ਪੀਣ ਨੂੰ। ਬਹੁਤ
ਹਾਂ, ਡੀਸੀ ਲੱਗਿਆ ਤੂੰ, ਤੈਨੂੰ ਦੇਵਾਂ 280 ਦੇਈ ਖੜੀਆਂ।
ਮੈਂ ਦਾਲ ਧਰਦੀ ਮੰਮੀ, ਤੁਸੀਂ ਬੈਠ।
ਅੱਜ ਤਾਂ ਪੀਣੀ ਪਊ ਬੇਬੇ, ਕੁੱਟ ਵਾਲੀ ਪੈ ਗਈ। ਆਏ, ਕਿਉਂ ਰੌਲਾ ਪਾਈ ਜਾਨੀ ਐ ਇਹਦੇ ਮੂਹਰੇ?
ਅੱਛਾ ਵੇ ਆਹੀ ਮੇਰੀਆਂ ਕਰਤੂਤਾਂ ਨੇ ਤੈਨੂੰ ਵਿਗਾੜਤਾ ਵੇ।
ਹੈਂ,
ਜੇ ਮੈਂ ਪਰਦੇ ਰੱਖਦੀ ਸੀ, ਜੇ ਉਹਦੇ ਤਾਂ ਖਲਦੀ ਤੈਨੂੰ ਨਾ, ਫਿਰ ਤੂੰ ਲੋਟ ਵੀ ਆ ਜਾਂਦਾ।
ਪਰਦੇ ਤਾਂ ਹੁਣ
ਤੈਨੂੰ ਦੰਨੀ ਆ ਮੈਂ ਹੁਣ ਠੋਲੂ। ਦੇ ਦੇ ਇਹਨੂੰ 225।
ਥੋੜੇ ਦੇ ਦੇ ਕੇਰਾਂ ਫਿਰ ਹੁਣ ਬਰਿਆ ਕੇ ਲੈ ਲੈ,
ਠਿਆਨੀ ਨਹੀਂ ਮਿਲਦੀ, ਜਿੰਦਾ ਲਾਉਂਗੀ ਹੁਣ ਪੇਟੀ ਨੂੰ ਵੀ।
ਫਿਰ ਦਾਰੂ ਬਿਨਾ ਮਰ ਜੂੰਗਾ ਜਾਂ ਪੀ ਕੇ ਮਰ ਜੂੰ, ਕੰਮ ਤਾਂ ਇੱਕ ਹੀ ਹੂੰ।
ਮਰ ਜਾ, ਕੱਲ ਨੂੰ ਵੀ ਮਰੇਂਗਾ ਹੀ।
ਪੀ ਕੇ ਵੀ ਤਾਂ ਮਰੇਗਾ।
ਰੋਵੇਂਗੀ, ਇਹ ਜਿਹਾ ਪੁੱਤ ਨਹੀਂ ਮਿਲਣਾ ਕਿਤੋਂ 6 ਫੁੱਟ ਦਾ।
ਜਦ ਲੋੜ ਨਹੀਂ ਮੈਨੂੰ ਤਾਂ 6 ਫੁੱਟ ਦਾ, ਮੈਂ ਤਾਂ ਕਹਿੰਦੀ ਆ ਮੇਰਾ ਤਾਂ ਨਾ 5 ਫੁੱਟ ਦਾ ਪੁੱਤ ਹੁੰਦਾ ਵਾਧੂ ਸੀ, ਪਰ ਅਕਲ ਵਾਲਾ ਹੁੰਦਾ।
ਹਾਂ, 5 ਫੁੱਟ ਦਾ। ਗੱਲ ਸੁਣ ਲੈ ਬੇਬੇ, ਕਿਉਂ ਉਹਦੇ ਮੂਹਰੇ ਪਰਦੇ ਚੱਕੀ ਜਾਂਦੀ ਆ? ਮੇਰੀ ਪੜਤ ਮਰ ਜੂ, ਮੁੜ ਕੇ ਮੈਥੋਂ ਦੀ ਕੁੱਟ ਮਾਰਨੀ ਹੋਣੀ, ਮੂਹਰੇ ਬੋਲਣ ਲਾ ਦੇਂਗੀ ਤੂੰ ਪੰਪ ਦੇ ਕੇ। ਹਟ ਜਾ, ਹਟ ਜਾ ਤੂੰ।
ਅੱਛਾ, ਹੁਣ ਤੂੰ ਮੱਤਾਂ ਦੇਵੇਂਗਾ ਮੈਨੂੰ, ਤੂੰ ਸਿਖਾਵੇਂਗਾ ਵੀ ਪਰਦੇ ਕਿਵੇਂ ਰੱਖਣੇ ਨੇ ਕਿਵੇਂ ਨਾ। ਐਂ ਪਰਦੇ ਰੱਖਣ ਲੱਗ ਗਈ ਫਿਰ ਤਾਂ ਤੂੰ ਜਮੀ ਸਿਰ ਚੜ ਜਾਏਗਾ, ਤੂੰ ਤਾਂ ਪਹਿਲੇ ਹੀ ਨਹੀਂ ਮਾਨ ਹੈਗਾ।
ਉਹ ਬੇਬੇ, ਸਾਰਾ ਕੁਝ ਮੇਰਾ ਤਾਂ ਹੈਗਾ, ਇੱਕ ਕੱਟੀ ਊਂ ਵੀ ਜੇ ਫੰਡਰ ਨਿਕਲ ਜਾਂਦੀ ਫਿਰ ਵੀ ਕੀ ਕਰਦੀ ਤੂੰ ਮੈਨੂੰ ਐਂ ਦੱਸ। ਦੂਜੀ ਗੱਲ ਐਂ ਆ, ਹੁਣ ਤੂੰ ਇਹਦੇ ਮੂਹਰੇ ਲੱਗੀ ਪਈ ਆ ਚਾਵੜ ਚਾਵੜ ਬੋਲਣ, ਕੱਲ ਨੂੰ ਮੇਰਾ ਕੀ ਡਰ ਰਹਿ ਜੂ ਹੈਂ ਦੱਸ।
ਡਰ ਤਾਂ ਤੇਰਾ ਰਿਹਾ ਹੀ ਪਿਆ ਬਸ, ਐਡਾ ਸਿਆਣਾ ਨਹੀਂ ਹੈਗਾ ਤੂੰ ਵੀ ਤੂੰ ਡਾਬਾ ਪਾ ਲੇਗਾ ਉਹ ਤੇ ਕੋਈ।
ਦਾਬਾ ਬਥੇਰਾ ਸੀ ਮੇਰਾ।
ਆਹ ਦਾਬਾ ਪਾਊਗਾ ਇਹ।
ਉਹੀ ਲੱਗਦਾ ਤੈਨੂੰ, ਤੂੰ ਮੇਰੇ ਪਰਦੇ ਚੱਕ ਚੱਕ ਕੇ ਤੂੰ ਇਹਨੂੰ ਬੋਲਣ ਲਾ ਦੇ, ਫੇਰ ਮੈਂ ਬਿੱਲੀ ਬਣ ਜੂ, ਫੇਰ ਤੂੰ ਦੇਖੀ ਇੱਥੇ ਘਰੋਂ ਚੀਜ਼ਾਂ ਬਾਹਰ ਨੂੰ ਜਾਂਦੀਆਂ ਪੇਕਿਆਂ ਨੂੰ।
ਬੇ ਡਰਾਬੇ ਉਹਨਾਂ ਤੇ ਹੁੰਦੇ ਨੇ ਜਿਹੜੇ ਨਾ ਚੱਜ ਦੇ ਕੰਮ ਕਰਨ। ਆ ਤੇਰੇ ਵਰਗੇ।
ਮੰਮੀ, ਚਾਹ ਬਣਾ ਲਓ ਥੋੜੀ ਜੀ।
ਚਾਹ ਤਾਂ ਬਸ ਭਾਈ, ਚਾਹ ਤਾਂ ਪੀ ਲਈ ਮੈਂ। ਕਰ ਲੈ ਦੋ ਆਨਿਆਂ ਦਾ ਕੰਮ।
ਉਹ ਮੈਂ ਤੇਰੇ ਕੀ ਚੁੰਡੀਆਂ ਵੜਦਾ ਬੇਬੇ, ਬੈਠਾ ਹੁਣ ਲੈ ਬਹਿ ਵੀ ਨਹੀਂ ਸਕਦਾ।
ਤੇ ਦੇਖਦੇ ਜਾਣੇ ਨੂੰ ਬੋਲਣ ਦਾ ਲੱਖਣ ਨਹੀਂ। ਬਹਿ ਜਾ।
ਵਗ ਜਾ, ਚੱਲ ਤੂੰ ਕਰ ਦੇ ਚਾਹ ਬੇਬੇ ਨੂੰ।
ਐਂ ਤਾਂ ਮੇਰੀ ਖੁਰਲੀ ਸੁੰਨੀ ਹੋ ਜੂਗੀ ਜੇ ਤੇਰੇ ਤੇ ਵਿਸ਼ਵਾਸ ਲੱਗ ਗਈ ਕਰਨ ਮੈਂ।
ਹੁਣ ਮੈਨੂੰ ਕੋਈ ਹੋਲ ਹੂਲਾ ਫੱਕਣਾ ਪਊ, ਪੈਸੇ ਦੇ ਦੇ ਦੋ।
ਤੂੰ ਜੋਨ ਕੇ ਤੋਰਾਂ ਵੇ ਤੈਨੂੰ ਹੈ ਘਾਟ ਰਹੇਗੀ ਨਾ, ਘਾਟ ਰਹੇਗੀ ਤੈਨੂੰ ਕਾਸੇ ਦੀ।
ਨਾ ਨਾ ਹੀ ਨਾ ਹੀ ਸਮਝਾ, ਫਿਰ ਮੈਂ ਬਾਹਰੋਂ ਕਰਦਾ ਕੋਈ ਹੱਲ ਆਪਦਾ, ਫੇਰ ਨਾ ਕਹੀਂ ਮੈਨੂੰ ਕੁਛ ਕਰਤਾ।
ਚੁੱਲ੍ਹੇ 'ਚ ਜਾਣ ਜੋਗਰੇ ਤੇ ਨਾ ਜਿੰਨੀਆਂ ਮਰਜ਼ੀ ਪੈ ਜਾਣ ਥੋੜੀਆਂ ਨੇ। ਇੱਧਰ ਬੈਠ ਕੋੜਾ ਤੂੰ, ਆ ਸਾਰੇ ਸਿਆਪਿਆਂ ਦੀ ਜੜ ਤੂੰ ਹੀ ਹੈ।
ਮੰਮੀ, ਹੁਣ ਮੈਂ ਕੀ ਕੀਤਾ ਹੈਗਾ?
ਹੋਰ ਮੈਂ ਕੀਤਾ ਕੀਤਾ ਤਾਂ ਤੈਂ ਐ, ਜੇ ਤੂੰ ਨਿਗਾਹ ਨਹੀਂ ਰੱਖੀ ਤਾਂ ਉਹ ਝੋਟੀ ਖੋਲ ਕੇ ਲੈ ਗਿਆ, ਨਹੀਂ ਕਿੱਥੋਂ ਲੈ ਜਾਂਦਾ? ਤੈਨੂੰ ਪਤਾ ਹੈ ਵੀ ਉਹਨੂੰ ਜਵਾਕ ਨੂੰ ਡੰਡ ਲੱਗਿਆ ਹੋਇਆ ਪੇਗ ਦਾ, ਹੈ ਤੂੰ ਮਾੜੀ ਜਿਹੀ ਗੌਰ ਨਹੀਂ ਰੱਖ ਸਕਦੀ।
ਹੁਣ ਮੰਮੀ, ਮੈਨੂੰ ਐ ਥੋੜੀ ਪਤਾ ਸੀ ਵੀ ਉਹ ਝੋਟੀ ਖੋਲ ਕੇ ਲੈ ਜਾਊਗਾ।
ਹਾਂ, ਤੈਨੂੰ ਤਾਂ ਨੀਂਦ ਆਉਂਦੀ ਸੀ ਤੇ ਤਾਂ ਸੌਣਾ ਸੀ ਮਹਾਰਾਣੀ ਨੇ, ਤੈਨੂੰ ਕੀ ਐ ਮੈਸਾਂ ਖੋਲੇ ਕੋਈ ਭਾਵੇਂ ਸਾਰਾ ਘਰ ਵੇਚ ਜੇ। ਨਹੀਂ ਤੂੰ ਤਾਂ ਜਦੋਂ ਕੇਰਾਂ ਸੌਂ ਜਾਂਦੀ ਹੈ ਨਾ, ਭਾਵੇਂ ਸਾਰਾ ਸਮਾਨ ਕੋਈ ਟਰੱਕ 'ਚ ਪਾ ਕੇ ਲੈ ਜੇ, ਤੈਨੂੰ ਨਹੀਂ ਜਾਗ ਆਉਂਦੀ, ਤੂੰ ਤਾਂ ਘੋੜੇ ਵੇਚ ਕੇ ਸੌਂ ਜਾਂਦੀ ਆ।
ਚਾਹ ਪੀਓਗੇ ਮੰਮੀ?
ਬਸ ਐਦੂ ਮੁੜ ਕੇ ਕੋਈ ਵੀ ਘਰ ਦੇ ਵਿੱਚ ਨੁਕਸਾਨ ਹੋ ਗਿਆ ਨਾ, ਤੇਰੀਆਂ ਦੋਨੇ ਲੱਤਾਂ ਵੱਢ ਕੇ ਸਰੀਏ ਪਵਾ ਦੂੰ ਇਹਨਾਂ 'ਚ, ਇਹ ਸੋਚ ਲਈ। ਕਿੱਥੋਂ ਰੋਡੀ ਲਾਈ ਹੈਗੀ। ਹਾਏ ਬੇ ਰੱਬਾ, ਨੂੰਹਾਂ ਤਾਂ ਲੋਕਾਂ ਦੇ ਵੀ ਆਈਆਂ ਨੇ, ਆ ਮੇਰੇ ਵਰਗੀ ਤਾਂ ਕਿਸੇ ਦੇ ਕਾਹਨੂੰ ਆਵੇ ਜਿਹੜੀ ਮੇਰੇ ਆ ਗਈ। ਮੇਰੀ ਤਾਂ ਜਾਨ ਲੈਣੀ ਕਰਖੀ ਐ। ਐਦੂ ਤਾਂ ਰੱਬਾ ਮੈਨੂੰ ਚੱਕ ਲਵੇ, ਜਾਂ ਚੱਕ ਲੈ ਮੇਰੇ ਭੜੋਲੇ ਜੇ ਨੂੰ। ਮੈਂ ਤਾਂ ਨਾ ਦੇਖ ਕੇ ਐਂ ਫੁੱਲ ਗਈ ਸੀ, ਮੈਂ ਲੈ ਕੰਮਕਾਰ ਵਾਲੀ ਐ, ਪੂਰਾ ਕੰਮ ਕਰਿਆ ਕਰੂਗੀ। ਐ ਨਹੀਂ ਪਤਾ ਵੀ ਕੰਮ ਤਾਂ ਕਿਹੜੇ ਕਰੂਗੀ। ਤੇਰਾ ਪੁੱਤ ਤਾਂ ਬੇਲੈਕਾ ਹੈਗਾ ਹੀ ਹੈਗਾ ਕਿਰਨਾ, ਨੂੰਹ ਤਾਂ ਤੇਰੀ ਉਦੋਂ ਵੀ ਜ਼ਿਆਦੇ ਬੇਲੈਕੀ ਐ।
ਹੱਲ ਹੀ ਨਹੀਂ ਹੋਇਆ, ਕੌਣ ਲਾਉਂਦਾ ਚੁੰਡੀ ਐ ਇਹਨੂੰ।
ਹੱਥ ਮਾਰੀ ਬੈਠੇ ਇੱਧਰੋਂ ਭੜਕਾ ਗਈ ਕੁਛ। ਹੁਣ ਤਾਂ ਚੀਜ਼ ਵੀ ਨਹੀਂ ਵਿਕਣੀ, ਨਿਗਾਹ ਰੱਖਣੀ, ਨੀਂਦ ਵੀ ਨਹੀਂ ਆਉਣੀ ਰਾਤ ਨੂੰ, ਹੱਥ ਮਾਰੀ ਜਾਂਦਾ।
ਚਾਹ ਲਿਆ ਕੇ ਦੇਵਾਂ ਤੁਹਾਨੂੰ?
ਜਾਂ ਚਾਹ ਦਾ ਟਾਈਮ ਆ ਇਹ?
ਮੈਂ ਤੁਹਾਨੂੰ ਐਂ ਪੁੱਛਦੀ ਸੀਗੀ ਵੀ ਤੁਸੀਂ ਕੱਟੀ ਕਿਉਂ ਵੇਚੀ? 200 ਲੈਣਾ ਸੀ, ਮੰਮੀ ਤੋਂ ਮੰਗ ਲੈਂਦੇ ਤੁਸੀਂ। ਨਾਲੇ ਮੇਰੇ ਗਾਲਾਂ ਪਵਾਈਆਂ, ਨਾਲੇ ਆਪ ਖਾਧੀਆਂ।
200 ਨਹੀਂ ਲੈਣਾ ਸੀ, ਰੁਪਈਏ ਬਾਹਲੇ ਦੇਣੇ ਸੀ ਹੋਟਲ ਵਾਲੇ ਦੇ, ਉੱਤੇ ਕੁੱਟਮਾਰ ਹੋ ਗਈ ਉੱਥੇ, ਉਹਦਾ ਜੇਲ੍ਹ 'ਚ ਫੜਾਉਂਦਾ ਸੀ ਮੈਨੂੰ, ਤੁਹਾਨੂੰ ਕੀ ਪਤਾ ਘਰੇ ਬੈਠਿਆਂ ਨੂੰ।
ਫਿਰ ਤੁਸੀਂ ਮੰਮੀ ਨੂੰ ਦੱਸ ਦਿੰਦੇ, ਉਹ ਕੋਈ ਹੀਲਾ ਕਰ ਦਿੰਦੀ। ਅੱਗੇ ਕਿਹੜਾ ਤੁਹਾਨੂੰ ਪੈਸੇ ਦਿੰਦੀ ਨਹੀਂ ਉਹ।
ਉਹ ਬੇਬੇ ਕਿੱਥੋਂ ਕਰ ਦਿੰਦੀ ਹੀਲਾ, ਤੂੰ ਕਰਦੇ ਨਾ ਹੁਣ ਰਾਤ ਰੋਈ ਜਾਂਦੀ ਆ, ਮੈਨੂੰ ਨੀਂਦ ਨਹੀਂ ਆਉਣੀ, ਸਾਰੀ ਰਾਤ ਤੁਰਿਆ ਫਿਰੂੰ ਇੱਥੇ, ਤੂੰ ਕਰਦੇ ਹੱਲ ਮੇਰਾ।
ਮੇਰੀ ਗੱਲ ਸੁਣੋ, ਤੁਸੀਂ ਨਾ ਦਾਰੂ ਛੱਡ ਦਿਓ, ਸਿਹਤ ਤਾਂ ਦੇਖੋ ਕਿਹੋ ਜਿਹੀ ਹੋਈ ਜਾਂਦੀ ਹੈਗੀ।
ਉਹ ਦਾਰੂ ਨਾਲ ਤਾਂ ਸਿਹਤ ਬਣਦੀ ਹੁੰਦੀ ਆ, ਸਿਹਤ ਨੂੰ ਕੀ ਹੋਇਆ ਮੈਨੂੰ? ਸਿਹਤ ਤਾਂ ਤੇਰੀ ਤਕੜੀ ਪਈ ਆ, ਤੂੰ ਕਿੱਡਾ ਕੁ ਪਹਾੜ ਢਾਹ ਤੇ।
ਉਹ ਗੱਲ ਨਹੀਂ ਹੁੰਦੀ ਹੈਗੀ, ਅੰਦਰੋਂ ਅੰਦਰ ਹੀ ਸਰੀਰ ਖਰਾਬ ਹੋਈ ਜਾਂਦਾ, ਕੀ ਫਾਇਦਾ? ਜਿਹੜੇ 4 ਸਾਲ ਕੱਟਣੇ ਨੇ ਜ਼ਿਆਦੇ, ਉਹ ਵੀ ਬੰਦਾ ਆਪਦੇ ਗਵਾ ਦਿੰਦਾ ਹੈਗਾ।
ਉਹ ਲੱਕੜਾਂ 'ਚ ਹੀ ਮੱਚਣਾ ਇਹ ਸਰੀਰ ਨੇ ਤਾਂ, ਕੋਈ ਨਹੀਂ, ਤੂੰ ਫਿਕਰ ਨਾ ਕਰ ਇਹਦੀ, ਛੇਤੀ ਮੱਚ ਜੂ ਵਧੀਆ ਸਮਾਂ ਜਿੰਨੀ ਦਾਰੂ ਅੰਦਰ ਹੋਊ।
ਕੰਮ ਕਰਨ ਦੀ ਸੋਚਿਆ ਕਰੋ, ਦਾਰੂ ਪੀਣ ਦੀ ਨਾ ਸੋਚਿਆ ਕਰੋ। ਤੁਹਾਨੂੰ ਮੈਂ ਕਹਿਣੀ ਆ, ਆਪਦਾ ਕਮਾਓਗੇ ਤੇ ਆਪਦਾ ਖਾਓਗੇ, ਆਪਦੀ ਪੀਓਗੇ, ਕੰਮ ਤੇ ਵਗ ਜਾਇਆ ਕਰੋ।
ਕੰਮ ਤੇ ਹੁਣ ਮੈਂ ਸੋਹਣਾ ਲੱਗੂੰਗਾ ਜਾਂਦਾ, ਜੱਟ ਜ਼ਿਮੀਂਦਾਰਾਂ ਦਾ ਬੰਦਾ ਕਿਸੇ ਦੇ ਦਿਹਾੜੀ।
ਐਵੇਂ ਨਹੀਂ ਵੀ ਖੇਤ ਵਗ ਜਾਇਆ ਕਰੋ, ਖੇਤ ਵਗ ਗਏ, ਕੋਈ ਕੰਮ ਦਾ ਡੱਕਾ ਤੋੜ ਲਿਆ ਤਾਂ ਮਾਂ ਪੈਸਿਆਂ ਨੂੰ ਕਿਉਂ ਜਵਾਬ ਦਊਗੀ? ਮੈਨੂੰ ਐਂ ਦੱਸੋ ਪਹਿਲਾਂ।
ਜੀ ਜੇ ਸਰੀਰ ਅੰਦਰੋਂ ਸਹੀ ਹੋਊ ਮਣੀ ਰਾਮ ਮੰਨੂ ਫੇਰ ਹੀ ਜਾਊਂ, ਜਦੋਂ ਸਰੀਰ ਹੀ ਨਹੀਂ ਖੜਾ ਹੁੰਦਾ, ਸਰੀਰ ਖੜਾ ਹੋਊ ਤਾਂ ਜਾ ਕੇ ਕਹੀ ਚੱਕੂ, ਹੁਣ ਡਿੱਗੇ ਤਾਂ ਪਏ ਆ ਇੱਥੇ ਮਰੇ ਕੁੱਤਿਆਂ ਨੂੰ।
ਚੱਲ ਤੁਸੀਂ ਦਾਰੂ ਨਾ ਪੀਆ ਕਰੋ, ਮੈਂ ਤਾਂ ਤੁਹਾਨੂੰ ਇਹੀ ਕਹਿਣੀ ਆ। ਮੈਂ ਤਾਂ ਜਿਹੜਾ ਤੁਹਾਨੂੰ ਸਮਝਾਉਣਾ ਸੀ ਸਮਝਾਤਾ ਵੀ ਦਾਰੂ ਨਾ ਪੀਆ ਕਰੋ।
ਨਾ ਤੈਨੂੰ ਨਹੀਂ ਬੇਬੇ ਬੋਲੀ ਕੁਛ ਹੋਰ ਉਦੋਂ ਬਾਅਦ?
ਬਸ ਐਂ ਕਹਿੰਦੀ ਸੀਗੀ ਵੀ ਬੇਲੈਕਾ ਨਿਕਲ ਗਿਆ, ਮੈਨੂੰ ਤਾਂ ਐਂ ਸੀਗਾ ਵੀ ਚੱਜ ਦਾ ਹੋਊਗਾ। ਮੈਂ ਤਾਂ ਹੀ ਕਹਿਣੀ, ਕਿਉਂ ਕਹਾਉਣੇ ਹੁੰਦੇ ਤੁਸੀਂ? ਜਦੋਂ ਮਾਂ ਹੀ ਐਂ ਕਹਿਣ ਲੱਗ ਜੇ, ਫਿਰ ਪਿੱਛੇ ਕੀ ਰਹਿ ਗਿਆ?
ਬਸ ਪਿੱਛੇ ਤਾਂ ਕੀ ਰਹਿਣਾ, ਚੱਲ ਕੋਈ ਨਹੀਂ, ਹੁਣ ਮੈਂ ਜੇ ਤੈਨੂੰ ਬੇਬੇ ਕੁਛ ਕਹੂਗੀ ਨਾ ਤੂੰ ਮੈਨੂੰ ਦੱਸੀ, ਮੈਂ ਉਹਨੂੰ ਤਾੜੂੰਗਾ ਚੰਗਾ, ਤੈਨੂੰ ਹੀ ਕੁੱਟੀ ਜਾਂਦੀ ਰਹਿੰਦੀ ਆ, ਐਂ ਤਾਂ ਤੂੰ ਵੀ ਬਥੇਰੀ ਉਹ ਫਿਕਰ ਕਰਦੀ ਆ ਮੇਰੀ, ਤੂੰ ਕੀ ਲੈਣਾ ਮੈਥੋਂ ਹੈਂ, ਜੇ ਆਪਦਾ ਸਮਝਦੀ ਆ ਫੇਰ ਹੀ ਆ ਯਾਰ ਹਨਾ। ਤੂੰ ਮੇਰੀ ਗੱਲ ਸੁਣ ਫਿਰ, ਦਾਰੂ ਤਾਂ ਚੱਲ ਮੈਂ ਨਹੀਂ ਪੀਂਦਾ ਹੁਣ, ਇੱਕੇ ਦਮ ਤਾਂ ਛੱਡੀ ਵੀ ਨਹੀਂ ਜਾਂਦੀ। ਤੂੰ ਕਿ ਅੱਜ ਨਾ ਮੇਰੇ ਵੇਖ ਤਾਂ ਬੇਬੇ ਨੇ ਕੁੱਟਿਆ ਮੈਨੂੰ, ਇੱਧਰੋਂ ਮੋਢੇ ਜਿਹੇ ਦੁਖੀ ਜਾਂਦੇ ਆ, ਤੇ ਅੱਜ ਮੈਨੂੰ ਅੱਜ ਪੀ ਲੂੰਗਾ, ਤੇ ਮੈਨੂੰ ਤੂੰ ਦੋ ਢਾਈ 280 ਦੀ ਬੋਤਲ ਆਉਂਦੀ ਆ, ਤੂੰ 250 ਦੇ ਦੇ, 30 ਰੁਪਏ ਦਾ ਚੱਲ ਠੇਕਾ ਮੇਰੇ ਨਾਲ ਉਧਾਰ ਵੀ ਕਰ ਲੂਗਾ, ਜੇ ਹੁੰਦਾ ਹੱਲ ਤਾਂ ਕਰਦੇ, ਅੱਜ ਦਾ ਦਿਨ ਕਰਦੇ, ਫਿਰ ਇਦੋਂ ਬਾਅਦ ਨਹੀਂ ਪੀਂਦਾ ਚੰਗਾ।
ਹਾਂਜੀ। ਮੇਰੇ ਕੋਲ ਨਾ ਕੱਪੜੇ ਵਾਲੀਆਂ ਪੈਸੇ ਦੇ ਕੇ ਗਈਆਂ ਸੀ, 200 ਹੈ, 250 ਨਹੀਂ ਹੈਗਾ, ਸਿਰਫ 200 ਰੁਪਈਆ ਮੇਰੇ ਕੋਲ।
ਕੀਰਾਂ ਚੱਲ 200 ਤਾਂ ਦੇ, ਜਾਂਦੇ ਚੋਰ ਦੀ ਪੱਗ ਹੀ ਸਹੀ, ਕੀਰਾਂ ਤਾਂ ਮਾੜਾ ਮੋਟਾ ਟਿਕਾਣੇ ਤੇ ਆਵੇ ਸਰੀਰ, ਹੁਣ ਤਾਂ ਹੋਰ ਹੀ ਹੋਈ ਜਾਂਦਾ।
ਫਿਰ ਤੁਸੀਂ ਵਾਅਦਾ ਕਰੋ ਵੀ ਤੁਸੀਂ ਛੱਡ ਦੋਗੇ।
ਉਹ ਲੈ ਵਾਅਦਾ ਲੈ ਚੱਕ, ਬਸ ਤੂੰ ਪੈਸੇ ਦੇ ਦੇ, ਬਸ ਵਾਅਦਾ ਹੋ ਗਿਆ।
ਮੈਂ ਲਿਆਉਣੀ 200।
ਹਾਂ ਇਹਦਾ ਹੀ ਕੰਮ 200 ਨਾਲ ਤਾਂ ਕੇਰਾਂ ਜਾਂਦੇ ਹੋ ਜਾਂਗੇ, ਹੁਣ ਤਾਂ ਹੋਰ ਹੋ ਜੂ ਗੱਲ ਹੱਥ ਨੂੰ। ਨਹੀਂ ਤਾਂ ਰਾਤ ਨੂੰ ਭੂਤ ਜਿਹਾ ਹੀ ਦਿਸੀ ਜਾਊ ਮੇਰੇ ਸਾਲ ਦਾ ਸੁਪਨਿਆਂ 'ਚ। ਚੱਲਿਆ ਹੁਣ।
ਆ ਲਓ।
ਉਹ ਵਾਹ ਜੀ ਵਾਹ, ਐ ਦੂਜਾ ਰੱਖਦੀ ਆ ਨੋਟ ਦਾ ਕਰੜਾ ਹਨਾ।
ਉਹ ਕੱਪੜੇ ਵਾਲੀਆਂ ਦੇ ਕੇ ਗਈਆਂ ਸੀਗੀਆਂ।
ਚੱਲ ਐ ਮਾੜਾ ਮੋਟਾ ਹੱਸਦੀ ਰਹਿ ਕਰ, ਸੋਹਣੀ ਲੱਗਦੀ ਆ। ਚੰਗਾ, ਆ ਕੇ ਕਰਦਾ ਫਿਰ ਤੇਰੇ ਨਾਲ ਗੱਲਾਂ ਬਾਤਾਂ। ਚੰਗਾ ਠੀਕ ਆ, ਪਿਆ ਪਾਣੀ ਪੂਣੀ ਲੈ ਕੇ ਦੇਵਾਂ?
ਨਾ, ਤੁਸੀਂ ਛੇਤੀ ਆ ਜਾਓ ਟਾਈਮ ਨਾਲ, ਆ ਕੇ ਘਰੇ ਆ ਕੇ ਪੀ ਲਿਓ।
ਆਰਾਮ ਕਰ ਲਾ ਤੂੰ। ਆ ਗਿਆ ਬਸ। ਹਾਂ, ਘਰੇ ਆ ਕੇ ਪੀ ਲੂੰ।
ਹੇ ਪਰਮਾਤਮਾ, ਸ਼ੁਕਰ ਆ ਤੂੰ ਮੇਰੀ ਸੁਣੀ। ਚੱਲ ਕੋਈ ਨਹੀਂ, ਇੱਕੋ ਲਖਤ ਨਹੀਂ ਛੱਡੂਗਾ, ਹੌਲੀ ਹੌਲੀ ਛੱਡ ਤਾਂ ਦਊਗਾ। ਸ਼ੁਕਰ ਹੈ ਇੱਕ ਜਣਾ ਤਾਂ ਮੇਰੇ ਨਾਲ ਖੜਨ ਲੱਗਿਆ।
ਦਾਰੂ ਤਾਂ ਨਾਲ ਜੱਟ ਦੇ ਸੁਰਗਾਂ ਤੱਕ ਜਾਊਗੀ। ਹਾਂ ਵੀ ਬਜ਼ੁਰਗੋ, ਜੇ ਚਾਹੋ ਵੀ ਪੈਸਾ ਨਹੀਂ ਮਿਲਦਾ, ਪੈਸਾ ਵਾਧੂ।
ਦੇਖਾਂ ਦੇਖ ਦੇਖ ਪੁੱਤ, ਖੜ ਜਾ।
ਦੂਰ ਹੋ ਜਾ ਬੇਬੇ ਮੇਰੀਆਂ ਨਜ਼ਰਾਂ ਤੋਂ।
ਹਾਂ, ਆ ਇੱਥੇ ਤੱਕ ਮਾਰਦੀ ਆ ਸੜੇ ਹਾਣ ਲਾਣ ਦੀ।
ਸਾੜੇ ਆ ਖੁਸ਼ਬੂ ਮਾਰਦੀ ਐ।
ਹਾਂ, ਖੁਸ਼ਬੂ ਮਾਰਦੀ ਆ ਨਾਲੇ ਹੋਰ।
ਹਾਂ, ਤੈਨੂੰ ਐ ਸੀ ਵੀ ਨੰਗਾ ਦੇ ਕੋਲੇ ਦੁੱਕੀ ਹੈ ਨਹੀਂ। ਆ ਪੀ ਆਇਆ, ਬੋਤਲ ਪੀ ਕੇ ਆਇਆ, ਬੋਤਲ ਪੀ ਆਇਆ।
ਦੇਖ ਦੇਖ,
ਬੇਬੇ ਪਰੇ ਹੋ ਜਾ, ਮੈਂ ਭੁੱਲ ਜੂ ਵੀ ਮੇਰੀ ਮਾਂ ਤੂੰ। ਮੈਂ ਤੈਨੂੰ ਅੱਜ ਗੱਲ ਦੱਸਤੀ, ਮੇਰੇ ਤੇ ਹੱਥ ਪਹਿਲਾਂ ਚੱਕਿਆ ਤੂੰ, ਬੇਇੱਜ਼ਤੀਆਂ ਕਰਦੀਆਂ ਮੇਰੀਆਂ।
ਉਹ ਤਾਂ ਤੂੰ ਭੁੱਲੇ ਹੀ ਖੜਾ ਹੈ। ਚੱਲ ਕੋਈ ਨਾ, ਤੂੰ ਮਾਂ ਪੁੱਤਾਂ ਦੀ ਕੋਈ ਗੱਲ ਨਹੀਂ, 20 ਵਾਰੀ ਲੜਦੇ ਆ ਆਪਾਂ ਮਾਂ ਪੁੱਤ ਤਾਂ। ਤੇ ਤੂੰ ਮੈਨੂੰ ਐਂ ਦੱਸ ਫਿਰ, ਤੇਰੇ ਕੋਲ ਪੈਸੇ ਕਿੱਥੋਂ ਆਏ, ਕਿੱਥੋਂ ਲੈ ਕੇ ਗਏ?
ਪੈਸੇ ਚੈਨ ਲਾ ਦੂੰ, ਚੈਨ ਆਏ ਐ ਗੁੱਟੀਆਂ ਦੀਆਂ, ਕਿਤੇ ਤੂੰ ਬਣੀ ਫਿਰਦੀ ਹੋਵੇਂ।
ਹਾਂ ਹਾਂ ਪੁੱਤ, ਹੁਣ ਤਾਂ ਤੂੰ ਇਸ ਟਾਈਮ ਤਾਂ ਤੂੰ ਟ੍ਰੇਨ 'ਚ ਹਿੱਸਾ ਵੀ ਪਾ ਲੇਗਾ।
ਜੱਟ ਦਾ ਪੁੱਤਾਂ, ਜੱਟ ਦਾ ਪੁੱਤਾਂ।
ਤੇ ਤੂੰ ਮੈਨੂੰ ਐਂ ਦੱਸ, ਮੇਰੇ ਵਾਲਿਆਂ 'ਚ ਤਾਂ ਨਹੀਂ ਲੈ ਗਿਆ ਚੱਕ ਕੇ?
ਦੋ ਠੋਲੂ ਆ ਬੇਬੇ ਤੇਰੇ ਕੋਲੇ, ਤੇਰੇ ਵਾਲਿਆਂ ਚ ਮੇਰੇ ਵਾਲਿਆਂ ਚ, ਤੇਰੇ ਰੁਪਈਆਂ ਤੇ ਧਾਰ ਵੀ ਨਹੀਂ ਮਾਰਦਾ ਮੈਂ।
ਅੱਛਾ
ਬਾਹਲਾ ਕਰੀ ਅੱਗ ਲਾ ਦੂੰ ਸਾਰੇ ਕਾਹੇ ਨੂੰ ਮੈਂ ਮਿੱਟੀਆ ਪਾ ਕੇ। ਅੱਜ ਬਹੁਤ ਅੱਕਿਆ ਫਿਰਦਾ ਮੈਂ।
ਹਾਂ, ਤੇਰੇ ਜ਼ੋਰ ਲੱਗੇ ਨਾ ਬਣਾਉਣ ਤੇ ਘਰ, ਬਹੁਤ ਕੁਝ ਬਣਾਤਾ ਤਾ, ਤੇਰੀ ਕਮਾਈ ਨਾਲ ਹੀ ਮਹਿਲ ਖੜਾ ਹੋਇਆ।
ਜੇ ਹਾਲ ਉਤਰੋ ਦੰਦਾਂ ਦੇ ਮਗਰ ਰਹਿ ਜੇ ਨਾ ਬੇਬੇ, ਤਾਂ ਮੈਂ ਦਾਰੂ ਪੀਣੋਂ ਹਟ ਜਾ, ਦਾਰੂ ਪੀਣੋਂ ਹਟ ਜਾ ਮੈਂ।
ਹਾਂ
ਇਹੀ ਲੂਤਰੋਂ ਨੇ ਮੇਰਾ ਪਿਓ ਮਾਰਤਾ ਬੇਬੇ।
ਆਹ ਮਾਰਤਾ ਪਿਓ ਵੇ, ਤੂੰ ਪਿਓ ਦੀ ਕੀ ਰੀਸ ਕਰੇਗਾ?
ਹਾਂ ਹਾਂ,
ਦਿਨ ਰਾਤ ਹੱਡ ਕਾਲੇ ਕਰਦਾ ਸੀ, ਕੰਮ ਕਰਦਾ ਤਾਂ ਇੰਨਾ ਕੁਝ ਬਣਾ ਗਿਆ ਤੇਰਾ ਕੰਜਰਾ।
ਬਣਾਤਾ ਬਣਾਤਾ ਤਾਜ ਮਹਿਲ ਉਹਨੇ ਬਣਾਤਾ।
ਤੂੰ ਬਣਾ ਕੇ ਦਿਖਾ ਵੇ, ਤੂੰ ਇੰਨਾ ਹੀ ਬਣਾ ਲਾ, ਤੂੰ ਇੰਨਾ ਹੀ ਬਣਾ ਲਾ।
ਦਾਰੂ ਪੀ ਪੀ ਉਹ ਮਰ ਗਿਆ। ਹਾਂ, ਦਾਰੂ ਪੀ ਪੀ ਉਹ ਮਰ ਗਿਆ। ਤੇਰੇ ਆ ਜੀਭ ਤੋਂ ਡਰਦਾ, ਜਦੋਂ ਆਉਂਦਾ ਕਲੇਸ਼ ਪੈ ਜਾਂਦਾ, ਜਦੋਂ ਆਉਂਦਾ ਉਹ ਵੀ ਦੁੱਖ 'ਚ ਪੈਂਦਾ ਸੀ।
ਆਹ ਵੇ ਤੈਨੂੰ ਕਿਹਨੇ ਕਿਹਾ ਵੀ ਤੇਰਾ ਪਿਓ ਦਾਰੂ ਪੀਂਦਾ ਸੀ? ਤੈਨੂੰ ਕਿਹਨੇ ਕਿਹਾ ਹੈ?
ਹੋਰ ਕੀ ਉਹ? ਹਾਂ,
ਕਰਦਾ ਕੀ ਹੈ ਸੜੇ ਹਾਣ ਦਾ ਘਰ, ਤੂੰ ਕਰੇਗਾ ਰੀਸ ਉਹਦੀ?
ਮੇਰੇ ਨਾਲ ਨਾ ਬੋਲ, ਨਾ ਬੋਲ ਬੁੜਗੇ, ਨਾ ਬੋਲ, ਚਿੱਟੇ ਧਾਟੇ 'ਚ ਖੇ ਨਾ ਪਵਾ ਲਈ ਮੈਥੋਂ।
ਉਹ ਮਾਰਿਆ ਥੱਪੜ ਨਾ ਕੰਨ ਡੋਲਣ ਲਾ ਦੂੰ।
ਕਿਉਂ ਲਹੂ ਹੱਥ ਭਰਾਉਣਿਆ ਮੇਰੇ? ਅੰਦਰ ਵਗ ਜਾ, ਇੱਥੋਂ ਨਿਕਲ ਜਾ ਘਰੋਂ, ਨਹੀਂ ਮੇਰੇ ਜਾ ਦਫਾ ਹੋ ਜਾ, ਜਾ ਜਾ।
ਸਾਲਾ ਲੱਗਦਾ ਘਰ ਦਾ ਤੂੰ।
ਹਾਂ, ਮੇਰੇ ਨਾਲ ਬੜਾ ਨਾ ਬੋਲ।
ਘਰ ਮੇਰੇ ਘਰ ਵਾਲੇ ਨੇ ਪਾਇਆ, ਤੈਂ ਨਹੀਂ ਪਾਇਆ।
ਘਰਾਂ ਵਾਲੇ ਨੇ ਘਰਾਂ ਵਾਲੇ ਨੇ ਕੀ ਇੱਥੇ ਮਹਿਲ ਬਣਾ ਤੇ?
ਕਰਦਾ ਕੀ ਐ? ਚੱਲ ਮੈਂ ਪਾਣੀ ਲੈਣ ਤਾਂ ਫੇਰੇ ਜਾਊਂ, ਪਹਿਲਾਂ ਇਹਨੂੰ ਪੁੱਛਦੀ ਆ ਕਿਤੇ ਇਹਨੇ ਤਾਂ ਨਹੀਂ ਦੇਤੇ।
ਜਿਹਨੇ ਦੇਣੇ ਸੀ ਦੇ ਤੇ ਪੈਸੇ, ਤੂੰ ਤਾਂ ਖੜੀ ਨਹੀਂ ਮੇਰੇ ਘਰਾਂ ਵਾਲੀ ਤਾਂ ਖੜ ਗਈ ਨਾਲ,
ਟਿਕ ਜਾ। ਹਾਂ ਬਸ ਆਹੀ ਪੁੱਛਣਾ ਸੀ।
ਨਾਲ ਖੜ ਗਈ।
ਠੀਕ ਹੈ, ਕੋਈ ਨਾ, ਇਹਨੂੰ ਮੈਂ ਪੁੱਛਦੀ ਆ।
ਕੁੜੇ ਰਾਵਣ।
ਹਾਂਜੀ ਮੰਮੀ।
ਉਹ ਡੱਕਿਆ ਫਿਰਦਾ ਕੰਜਰ, ਤੇ ਉਹ ਪੈਸੇ ਤੇ ਇੱਥੋਂ ਤਾਂ ਨਹੀਂ ਲੈ ਗਿਆ ਕਿਤੇ?
ਨਾ ਮੰਮੀ, ਇੱਥੋਂ ਤਾਂ ਲੈ ਕੇ ਨਹੀਂ ਗਿਆ।
ਤੇਥੋਂ ਸੱਚੀ ਨਹੀਂ ਲੈ ਕੇ ਗਿਆ ਪੁੱਤ?
ਨਾ ਮੰਮੀ।
ਤੇ ਉਹ ਤਾਂ ਕਹੀ ਜਾਂਦਾ ਹੈ, ਤੂੰ ਤਾਂ ਨਹੀਂ ਮੇਰੇ ਨਾਲ ਖੜੀ, ਮੇਰੇ ਘਰ ਵਾਲੀ ਤਾਂ ਖੜੇ ਗਈ। ਉਹ ਦੱਸੀ ਜਾਂਦਾ ਵੀ ਮੈਨੂੰ ਪੈਸੇ ਉਹਨੇ ਦਿੱਤੇ ਆ, ਪਰ ਐਂ ਨਹੀਂ ਦੱਸਿਆ ਵੀ ਕਿੰਨੇ ਦਿੱਤੇ ਆ।
ਮੰਮੀ, ਮੈਨੂੰ ਨਾ ਕੱਪੜੇ ਵਾਲਿਆਂ ਚੋਂ ਬਚੇ ਸੀ 200 ਰੁਪਈਆ, ਮੈਂ ਉਹ ਦਿੱਤੇ ਸੀ ਜਿਹੜੇ ਮੇਰੇ ਕੋਲ ਪਏ ਸੀ। ਉਹ ਕਹਿੰਦਾ ਵੀ ਮੈਂ ਅੱਜ ਤੋਂ ਬਾਅਦ ਨਹੀਂ ਪੀਂਦਾ, ਬਸ ਮੈਨੂੰ ਅੱਜ ਅੱਜ ਪੈਸੇ ਦੇ ਦੇ, ਮੇਰਾ ਸਰੀਰ ਟੁੱਟੀ ਜਾਂਦਾ, ਮੈਂ ਤਾਂ ਦੇਤੇ।
ਤੈਨੂੰ ਐਂ ਪਤਾ ਹੈ ਕਿੰਨੇ ਸਾਲਾਂ ਦਾ ਉਹ ਇਹੀ ਗੱਲ ਮੈਨੂੰ ਕਹਿੰਦਾ, ਅੱਜ ਪੀ ਲਈ ਮਾਂ ਹੁਣ ਨਹੀਂ ਪੀਂਦਾ, ਅੱਜ ਪੀ ਲਈ ਹੁਣ ਐਦੂ ਮੁੜ ਕੇ ਨਹੀਂ ਪੀਂਦਾ। ਮੇਰੇ ਕਹੇ ਤੇ ਤਾਂ ਹਟਿਆ ਨਹੀਂ। ਤੂੰ ਉਹੀ ਗੱਲਾਂ ਕਰੀ ਜਾਂਦੀ ਕਿ ਕੱਲ ਦੀ ਭੂਤਨੀ ਸਿਵਿਆਂ 'ਚ ਅੱਧ, ਤੇਰੀ ਕਿਵੇਂ ਮੰਨ ਲੂਗਾ ਉਹ ਐਡੀ ਛੇਤੀ? ਨਹੀਂ ਤੂੰ ਉਹਨੂੰ ਆਪ ਵਿਗਾੜੀ ਜਾਂਦੀ, ਤੀਵੀਆਂ ਤਾਂ ਆਪਦੇ ਬੰਦੇ ਨੂੰ ਸੁਧਾਰਦੀਆਂ ਹੁੰਦੀਆਂ ਨੇ, ਤੂੰ ਆਪ ਪੈਸੇ ਦੇ ਦੇ ਵਿਗਾੜੀ ਜਾਂਦੀ ਐ।
ਮੰਮੀ, ਅੱਗੇ ਤਾਂ ਤੁਸੀਂ ਹੀ ਦਿੰਦੇ ਹੋ, ਮੇਰੇ ਕੋਲੇ ਹੈਗੇ ਸੀ 200 ਰੁਪਈਆ, ਉਹ ਹਾੜੇ ਕੱਢਣ ਲੱਗ ਗਿਆ, ਮੈਂ ਦੇਤੇ। ਹੁਣ ਕਾਲਜਾ ਤਾਂ ਆਪਦਾ ਮੱਚਦਾ ਹੀ ਆ।
ਫਿਰ ਐਂ ਕਰਿਆ ਕਰ ਭਾਈ, ਉਹਨੂੰ ਲਿਆ ਕੇ ਵੀ ਦੇ ਦਿਆ ਕਰ, ਬਾਟ ਜਾਂਦਾ ਔਖਾ ਹੁੰਦਾ ਗਾ ਠੇਕੇ 'ਚ ਜਦੋਂ ਲੈ ਕੇ ਆਉਂਦਾ, ਤੂੰ ਦਾਰੂ ਘਰੇ ਲਿਆ ਕੇ ਦੇ ਦਿਆ ਕਰ।
ਮੰਮੀ, ਉਹ ਤਾਂ ਕਹਿੰਦਾ ਸੀ ਮੈਂ ਘਰੇ ਆ ਕੇ ਪੀਊਂਗਾ, ਬਾਹਰੋਂ ਹੀ ਪੀ ਆਇਆ।
ਡੱਕ ਕੇ ਆਇਆ ਤੇਰਾ ਪਤੰਦਰਾ, ਆਉਂਦਾ ਨਹੀਂ ਡਿੱਗਦਾ, ਸਭ ਕੁਛ ਮੈਨੂੰ ਬੋਲ ਕੇ ਗਿਆ ਨਾ ਉਹਨੂੰ ਐ ਵੀ ਮੇਰੀ ਮਾਂ ਆਏਗੀ ਮੈਂ ਕੀ ਬੋਲਣਾ, ਚਿੱਟੇ ਝੱਟ ਤੋਂ ਬਿਨਾਂ ਨਹੀਂ ਬੋਲਦਾ ਮੈਨੂੰ।
ਮੈਂ ਕਹਿ ਦਿੰਨੀ ਆ ਉਹਨਾਂ ਨੂੰ ਜਾ ਕੇ।
ਤੂੰ ਪ੍ਰਧਾਨ ਹੈਗੀ, ਪਹਿਲਾਂ ਦਿੱਤੇ ਹੀ ਪੈਸੇ ਕਿਉਂ ਸੀ ਭਣੋਈਏ ਨੂੰ?
ਮੰਮੀ, ਉਹ ਮੰਗਣ ਲੱਗ ਗਏ, ਮੈਨੂੰ ਤਰਸ ਆ ਗਿਆ। ਜਦੋਂ ਉੱਥੇ ਹਾੜੇ ਕੱਢੀ ਗਏ ਮੇਰੇ, ਮੇਰਾ ਸਰੀਰ ਟੁੱਟੀ ਜਾਂਦਾ, ਮੈਂ ਹੋਰ ਕੀ ਕਰਦੀ? ਪਹਿਲਾਂ ਮੈਨੂੰ ਐਂ ਦੱਸੋ, ਆਖਰ ਨੂੰ ਤਰਸ ਤਾਂ ਆਉਂਦਾ ਹੀ ਆ, ਤੁਹਾਡਾ ਪੁੱਤ ਆ, ਤੁਹਾਨੂੰ ਤਰਸ ਆਉਂਦਾ ਨਹੀਂ ਉਹ ਤੇ?
ਨਹੀਂ ਤਰਸ ਆਉਂਦਾ, ਚੱਲ ਕਦੇ ਮੰਨੀ ਗੱਲ, ਜਦੋਂ ਹੁਣ ਡੇਲੀ ਹੀ ਪੀਂਦਾ ਫਿਰ ਉਹਦਾ ਕੀ ਕਰੀਏ, ਰੋਜ਼ ਦਾ ਨਹੀਂ ਹੱਲ ਹੁੰਦਾ ਬਾਈ। ਉਹਨੂੰ ਸੁਧਾਰ ਲੈ ਜੇ ਸੁਧਾਰਨਾ ਹੈ। ਹੁਣ ਮੈਂ ਇਕੱਲੀ ਕੀ ਕਰੂੰ, ਜੇ ਤੁਸੀਂ ਦੋ ਇੱਕ ਪਾਸੇ ਹੋ ਕੇ ਖੜ ਗਏ ਫੇਰ ਨਹੀਂ, ਫੇਰ ਤਾਂ ਬਸ ਇਹ ਘਰ ਬਸਿਆ ਹੀ ਪਿਆ, ਇਹ ਤਾਂ ਉਜੜੂਗਾ ਘਰ, ਇਹ ਨਹੀਂ ਬਸਦਾ ਜਿਹੜੇ ਲੱਛਣ ਹੋ ਰਹੇ ਨੇ ਤੁਹਾਡੇ। ਆਲੇ ਝੋਟੀ ਵੇਚ ਕੇ ਮੌਜ ਨਾਲ ਉਹ ਲਾਤੇ ਖੂੰਜੇ ਹੈਂ। ਮੈਨੂੰ ਐਂ ਤੀ ਵੀ ਚੱਲ ਸੂਗੀ ਜਦੋਂ ਲੱਖ ਡੇਢ ਲੱਖ ਦੀ ਵਿਕੂਗੀ, ਰਵੇ ਦੀ ਝੋਟੀ ਆ।
ਮੈਂ ਕਹਿ ਦਿੰਨੀ ਆ ਮਾਂ।
ਤੂੰ ਕਹੇਂਗੀ ਹੁਣ ਪ੍ਰਧਾਨ ਉਹਨੂੰ, ਤੇਰਾ ਕਿਹਾ ਮੰਨੂਗਾ ਉਹ। ਪਹਿਲਾਂ ਪਤੰਦਰ ਨੂੰ ਦੇ ਕੇ ਪੈਸੇ ਤੋਰਤਾ, ਕਿੰਨੇ ਦਿੱਤੇ ਤੀ? 200 ਹੀ?
200 ਦਿੱਤਾ ਸੀ ਮੇਰੇ ਕੋਲ।
ਉਹੀ 200 ਮੈਨੂੰ ਫੜਾਉਂਦੀ, 100 ਘਰ ਦੀ ਚੀਜ਼ ਆਉਂਦੀ। ਤੈਨੂੰ ਪੈਸੇ ਰੱਖਣ ਨੂੰ ਐ ਕਿਵੇਂ ਮਿਲ ਗਏ, ਕਿੱਥੋਂ ਲੈਂਦੇ ਤੇ?
ਮਾਂ, ਉਹ ਮੈਨੂੰ ਸੂਟ ਦੇ ਕੇ ਗਈਆਂ ਸੀ ਜਿਹੜੇ, ਉਹਨਾਂ ਚੋਂ ਬਚਦੇ ਸੀਗੇ ਪੈਸੇ।
ਫਿਰ ਮੈਂ ਮਰ ਗਈ ਸੀ, ਮੈਨੂੰ ਨਹੀਂ ਫੜਾਏ।
ਬਸ ਮੈਨੂੰ ਐ ਸੀ ਕਦੇ ਮੈਨੂੰ ਜੇ ਲੋੜ ਪੈ ਗਈ ਫਿਰ ਮੈਂ ਤੁਹਾਡੇ ਤੋਂ ਕਿਵੇਂ ਮੰਗੂੰਗੀ, ਮੈਂ ਤਾਂ ਰੱਖ ਲਏ ਸੀ।
ਅੱਗੇ ਤੈਨੂੰ ਮੈਂ ਕੁਛ ਲਿਆ ਕੇ ਨਹੀਂ ਦਿੰਦੀ।
ਫਿਰ ਮਾਂ, ਮੈਂ ਕਿਹੜਾ ਆਪਦੇ ਕੋਲ ਰੱਖੇ ਨੇ, ਉਹਨੇ ਮੰਗੇ ਮੈਂ ਉਹਨੂੰ ਦੇਤੇ।
ਨਹੀਂ ਉਹ ਤਾਂ ਪੀ ਕੇ ਰੂੜੀ ਤੇ ਮੂੰਹ ਤੇ ਆਇਆ, ਉਹ ਤਾਂ ਕਿਸੇ ਅਰਥ ਲੱਗੇ ਨਹੀਂ।
ਚੱਲ ਮਾਂ, ਮੈਂ ਉਹਨੂੰ ਸਮਝਾਉਣੀ ਆ ਵੀ ਐ ਨਾ ਬੋਲਿਆ ਕਰ।
ਸਮਝਾ ਲੈ, ਮੇਰਾ ਸਮਝਾਇਆ ਤਾਂ ਸਮਝਿਆ ਨਹੀਂ। ਜਿਹਨੇ ਜਨਮ ਦਿੱਤਾ, ਪਾਲਿਆ ਪਲੋਸਿਆ, ਤੂੰ ਸਮਝਾਏਂਗੀ ਹੁਣ ਕੱਲ ਦੀ ਆਈ। ਕੱਲਾ ਬੰਦਾ ਕੀ ਕਰੂ, ਕਿਹਨੂੰ ਕਿਹਨੂੰ ਸੁਧਾਰਾਂ? ਆਪ ਤਾਂ ਮਰ ਗਿਆ ਪਿਓ ਇਹਦਾ, ਆ ਮੇਰੀ ਜਾਨ ਸਿਆਪਿਆਂ 'ਚ ਪਾ ਗਿਆ। ਨਹੀਂ ਤਾਂ ਸਾਰਾ ਦਿਨ ਧੰਦੇ ਕਰਦੀਆਂ, ਨਾਲੇ ਮਾੜਾ ਕਹਾਉਣੀਆਂ, ਨਾਲੇ ਠਿਆਨੀ ਬਚਦੀ ਨਹੀਂ। ਚਾਰ ਚੁਫੇਰੇ ਹੱਥ ਮਾਰੀ ਦੇ, ਕਦੇ ਪਸ਼ੂਆਂ ਕਣੀ, ਕਦੇ ਮਸ਼ੀਨ ਕਣੀ, ਮੰਗ ਮੰਗ ਕੇ ਲਿਆ ਕੇ ਕੱਪੜੇ ਤਾਂ ਐਂ ਫੜਾਉਣੀ ਆ ਵੀ ਕਬੀਲਦਾਰੀ 'ਚ ਦੋ ਪੈਸੇ ਕੰਮ ਆ ਜਾਣ। ਆ ਤਾਂ ਲੱਭੇ ਚ ਪੀ ਕੇ ਉਹੀ ਗੱਲ ਐ, ਮੂਤਣਾ ਹੀ ਸੀ ਇਹਨੇ, ਇਹਨੇ ਕੀ ਕਰਨਾ ਸੀ?
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੀ ਹਾਂ ਸਾਰੇ ਠੀਕ ਹੋਵੋਗੇ। ਸਾਡੀ ਦਿਲੋਂ ਇੱਛਾ ਵੀ ਇਹੀ ਆ ਵੀ ਸਾਰੇ ਠੀਕ ਹੀ ਹੋਣ ਤੇ ਏਦਾਂ ਹੀ ਸਾਡੀਆਂ ਵੀਡੀਓਜ਼ ਦੇਖਦੇ ਰਹੋ, ਹਨਾ। ਤੇ ਸਾਨੂੰ ਬਹੁਤ ਖੁਸ਼ੀ ਹੁੰਦੀ ਆ ਜਿੱਦਾਂ ਤੁਸੀਂ ਸਾਨੂੰ ਐਪਰੀਸ਼ੀਏਟ ਕਰਦੇ ਹੋ, ਕਮੈਂਟ ਕਰਦੇ ਹੋ, ਹਨਾ। ਤੇ ਵਧੀਆ ਸੋਹਣੇ ਸੋਹਣੇ ਕਮੈਂਟ ਕਰਿਆ ਕਰੋ। ਜੇ ਤੁਹਾਨੂੰ ਕੋਈ ਕਮੀ ਵੀ ਲੱਗਦੀ ਆ ਤਾਂ ਸਾਨੂੰ ਉਹ ਵੀ ਦੱਸਿਆ ਕਰੋ, ਅਸੀਂ ਸੁਧਾਰਨ ਦੀ ਕੋਸ਼ਿਸ਼ ਕਰਾਂਗੇ, ਹਨਾ। ਬਾਕੀ ਮੈਮ ਦਾ ਤੁਸੀਂ ਕਰੈਕਟਰ ਵਾਰਿਸ ਸਰਦਾਰਾਂ ਚ ਦੇਖ ਹੀ ਰਹੇ ਹੋ, ਇਹ ਆਪ ਹੀ ਦੱਸ ਦੇਣਗੇ ਤੁਹਾਨੂੰ।
ਹਾਂਜੀ, ਬਾਕੀ ਸਿਰੇ ਸਾਡੀ ਕੋਸ਼ਿਸ਼ ਹੁੰਦੀ ਹੈ ਵੀ ਕਰੈਕਟਰ ਸਾਨੂੰ ਜਿਹੜਾ ਦਿੱਤਾ ਗਿਆ ਅਸੀਂ ਉਹਨੂੰ 100 ਦਾ 100% ਵਧੀਆ ਨਿਭਾਈਏ, ਤੇ ਪਰ ਜਿਹੋ ਜਿਹੇ ਵੀ ਦਿੰਦੇ ਆ ਅਸੀਂ ਕਰਦੇ ਆ ਉਹੋ ਜਿਹੇ ਕੰਮ, ਹਨਾ। ਪਰ ਕਰੀਏ ਕੀ, ਜਦੋਂ ਜ਼ਿਆਦਾ ਭੈੜਾ ਦਿੱਤਾ ਹੁੰਦਾ ਫਿਰ ਭੈੜੇ ਵੀ ਬਣਨਾ ਪੈਂਦਾ। ਜਿੱਥੇ ਨਰਮ ਦਾ ਕਰੈਕਟਰ ਹੈ ਉੱਥੇ ਸਾਨੂੰ ਨਰਮ ਬਣਨਾ ਪੈਂਦਾ।
ਸਟੋਰੀ ਦੀ ਡਿਮਾਂਡ ਹੁੰਦੀ ਆ, ਜਿੱਦਾਂ ਅਗਲਾ ਵਧੀਆ ਹੈ, ਵਧੀਆ ਕਰੈਕਟਰ ਨਿਭਾ ਰਹੇ ਨੇ ਹਨਾ, ਤੇ ਕਮੈਂਟ ਕਰਿਆ ਕਰੋ ਇਹਨਾਂ ਨੂੰ ਵੀ, ਪਰ ਬੈਡ ਹੀ ਕਰਦਿਆ ਕਰੋ।
ਹਾਂ ਹਾਂ, ਕੋਈ ਗੱਲ ਨਹੀਂ, ਭਾਵੇਂ ਗਾਲਾਂ ਕੱਢ ਦਿਆ ਕਰੋ, ਪਰ ਉਹ ਦੂਜੇ ਵਾਲੀਆਂ ਨਾ ਕੱਢਿਓ, ਮਰਨੀ ਹੈ ਗਲਣੀ ਹੈ ਕੱਢ ਦਿਆ ਕਰੋ ਜਿਹੀਆਂ ਮਰਜੀ।
ਹਾਂ ਹਾਂ
ਪਰ ਬਾਕੀ ਸਿਰੇ ਜਿਵੇਂ ਦਾ ਤੁਹਾਨੂੰ ਸਹੀ ਲੱਗਦਾ ਤੁਸੀਂ ਉਹ ਕਰੋਗੇ ਕਮੈਂਟਾਂ ਨਾ, ਸਾਡੇ ਕਹੇ ਤੋਂ ਨਹੀਂ ਕਰੋਗੇ। ਤੇ ਬਾਕੀ ਸਿਰੇ ਕਰਦੇ ਤਾਂ ਇਹ ਆ ਵੀ ਮਤਲਬ ਜਿਹੜਾ ਕਰੈਕਟਰ ਹੈ ਵੀ ਉਹ ਪੂਰਾ ਵਧੀਆ ਨਿਕਲ ਕੇ ਬਾਹਰ ਆਵੇ ਕਰੈਕਟਰ, ਵੀ ਹਾਂ ਠੀਕ ਹੈ, ਇਹਨੂੰ ਭੈੜੀ ਬਣਾਇਆ, ਇਹ ਪੂਰੀ ਉਹ ਭੈੜੀ ਆ।
ਹਾਂ, ਮਤਲਬ ਘਰੇ ਬੈਠੇ ਨੂੰ ਬੰਦੇ ਨੂੰ ਐਂ ਲੱਗੇ ਵੀ ਗੁੱਸਾ ਆਈ ਜਾਂਦਾ ਮੈਨੂੰ ਇੱਥੇ ਵੀ ਐਂ ਕਿਉਂ ਕਰ ਰਹੀ ਹੈ।
ਤੇ ਹੁਣ
ਜਿੱਥੇ ਆਪਣਾ ਐ ਹੋਣ ਲੱਗ ਜੇ, ਮਤਲਬ ਕਿ ਉਹ ਸਾਹਮਣੇ ਵਾਲਾ ਇਨਸਾਨ ਬਹੁਤ ਵਧੀਆ ਕੰਮ ਕਰ ਰਿਹਾ।
ਹਾਂ, ਹੁਣ ਜਿਵੇਂ ਮੈਨੂੰ ਮਤਲਬ ਭੈੜਾ ਕਰੈਕਟਰ ਦਿੱਤਾ ਹੋਇਆ, ਜੇ ਮੈਂ ਉਹਦੇ ਵਿੱਚ ਇਹ ਸੋਚਾਂ ਵੀ ਮੈਨੂੰ ਲੋਕ ਗਾਲਾਂ ਕੱਢਣਗੇ ਜਾਂ ਕਮੈਂਟ ਆਉਣਗੇ, ਮੈਂ ਤਾਂ ਫਿਰ ਅੱਗੇ ਤਾਂ ਵਧਣਾ ਹੀ ਨਹੀਂ, ਕਿਉਂਕਿ ਮੈਂ ਜੇ ਉਹ ਕਰੈਕਟਰ ਪੂਰਾ ਨਾ ਕਰਿਆ ਤੇ ਮੈਨੂੰ ਅੱਗੇ ਨੂੰ ਉਹ ਸਟੋਰੀ ਦੇ ਵਿੱਚ ਹੀ ਨਹੀਂ ਵਾੜਨਾ। ਅਗਲੇ ਕਹਿਣਗੇ ਵੀ ਤੈਨੂੰ ਕਿਹਾ ਫੀਲ ਨਾਲ ਐਂ ਲੜਨਾ ਤੇ ਐਂ ਬੋਲਣਾ ਹੈ ਨਾ, ਤੂੰ ਉਹ ਕਰ ਨਹੀਂ ਰਹੀ। ਤੇ ਵੀ ਇਹ ਹੈਗਾ ਸਾਡਾ ਰੋਜੀ ਰੋਟੀ ਦਾ ਮਸਲਾ। ਜੇ ਅਸੀਂ ਵਧੀਆ ਕਰੈਕਟਰ ਕਰਾਂਗੇ ਤਾਂ ਸਾਨੂੰ ਅੱਗੇ ਵੀ ਕੰਮ ਹੋਰ ਵਧੀਆ ਮਿਲੂ। ਤੇ ਸੋਨੂੰ ਠੀਕ ਹੈ, ਜਿੱਥੇ ਜਿਹਦੀ ਕੋਈ ਸੱਸ ਭੈੜੀ ਹੈ ਉਹਨੂੰ ਕਚੀਚੀਆਂ ਆਉਂਦੀਆਂ ਹੋਣਗੀਆਂ, ਆਉਂਦੀਆਂ ਹੋਣਗੀਆਂ, ਆਉਣੀਆਂ ਚਾਹੀਦੀਆਂ ਵੀ ਨੇ, ਘਰ ਘਰ ਦੀ ਕਹਾਣੀਆਂ ਆਉਣੀਆਂ ਵੀ ਚਾਹੀਦੀਆਂ ਨੇ।
ਸਹੀ ਗੱਲ ਆ, ਘਰ ਘਰ ਦੀ ਕਹਾਣੀ ਹੈ ਤੇ ਸਹੀ ਗੱਲ ਆ। ਹਾਂ,
ਤੁਸੀਂ ਵਧੀਆ ਵਧੀਆ ਕਮੈਂਟ ਕਰਿਆ ਕਰੋ, ਜਿਵੇਂ ਦਾ ਵੀ ਤੁਹਾਨੂੰ ਲੱਗਦਾ ਵੀ ਹਾਂ ਇਹਨੇ ਇਹ ਗਲਤ ਕੀਤਾ ਤਾਂ ਉਹ ਵੀ ਲਿਖਿਆ ਕਰੋ ਕਮੈਂਟਾਂ ਦੇ ਵਿੱਚ।
ਜੇ ਆਪਾਂ ਕੋਈ ਸਟੋਰੀ 'ਚ ਕੁਝ ਦਿਖਾ ਰਹੇ ਹਾਂ ਨਾ, ਤਾਂ ਇਹ ਨਹੀਂ ਹੁੰਦਾ ਕਿ ਆਪਾਂ ਗਲਤੀ ਦਿਖਾ ਰਹੇ ਹਾਂ, ਆਪਾਂ ਲੋਕਾਂ ਨੂੰ ਗਲਤ ਗਾਈਡ ਕਰ ਰਹੇ ਹਾਂ ਵੀ ਇਦਾਂ ਕਰੋ ਤਾਂ ਇਦਾਂ ਹੋਊਗਾ, ਇਹ ਨਹੀਂ ਹੁੰਦਾ। ਸਟੋਰੀ ਨੂੰ ਮਤਲਬ ਇਦਾਂ ਦਿਖਾਉਣ ਦਾ ਮਤਲਬ ਇਹ ਹੁੰਦਾ ਕਿ ਵੀ ਜਿਹੜਾ ਇਨਸਾਨ ਦੂਜੇ ਇਨਸਾਨ ਤੇ ਕਰ ਰਿਹਾ ਤੇ ਉਹ ਦੂਜੇ ਇਨਸਾਨ ਤੇ ਜਿਹੜਾ ਵਿਚਾਰਾ ਬਰਦਾਸ਼ਤ ਕਰ ਰਿਹਾ, ਉਹਨੂੰ ਕੀ ਫੀਲ ਹੁੰਦਾ? ਜਿਹੜਾ ਸਾਹਮਣੇ ਇਨਸਾਨ ਆਪਣੇ ਟੀਵੀ ਜਾਂ ਆਪਣੇ ਮੋਬਾਈਲ ਦੇ ਅੱਗੇ ਬਹਿ ਕੇ ਦੇਖ ਰਿਹਾ, ਉਹਨੂੰ ਫੀਲ ਹੋਵੇ ਵੀ ਜੇਕਰ ਮੈਂ ਕਿਸੇ ਨਾਲ ਕੁਝ ਗਲਤ ਕਰ ਰਿਹਾ ਤਾਂ ਅਗਲੇ ਦਿਲ ਤੱਕ ਇੰਨੀ ਵੀ ਤਾਂ ਡੂੰਘੀ ਗੱਲ ਜਾਂਦੀ ਹੈ ਤੇ ਬੰਦਾ ਕਿੱਦਾਂ ਹਨਾ ਵੀ ਆਪਦੇ ਆਪ ਨੂੰ ਹੈਂਡਲ ਕਰਦਾ। ਤਾਂ ਮਤਲਬ ਜੋ ਵੀ ਵੀਡੀਓ ਹੁੰਦੀ ਹੈ, ਸਾਡਾ ਮਕਸਦ ਇਹੀ ਹੁੰਦਾ ਵੀ ਲੋਕ ਕੁਝ ਸਿੱਖਣ, ਗਲਤ ਨਾ ਸਿੱਖਣ, ਸਹੀ ਸਿੱਖਣ।
ਹੁਣ ਬਾਕੀ ਸਿਰੇ ਜਿਵੇਂ ਘਰਾਂ ਦੀ ਲੜਾਈ ਆ, ਉਹਦੇ ਉੱਤੇ ਤਾਂ ਆਪਾਂ ਕੈਮਰਾ ਲਾ ਕੇ ਕਿਸੇ ਨੂੰ ਸ਼ੋਅ ਨਹੀਂ ਕਰ ਸਕਦੇ ਵੀ ਆਹ ਲੜਾਈ ਐਵੇਂ ਦੀ ਆ। ਉਹ ਇੱਕ ਇਹ ਨਾਟਕ ਕਰਕੇ, ਲੜਾਈ ਕਰਕੇ ਤੁਹਾਨੂੰ ਦਿਖਾ ਰਿਹਾ ਹਨਾ ਵੀ ਜੇ ਕਿਸੇ ਦੀ ਮੇਰੇ ਵਾਂਗੂ ਸੱਸ ਭੈੜੀ ਹੈ ਤਾਂ ਉਹ ਸਮਝਣ ਦੀ ਕੋਸ਼ਿਸ਼ ਕਰੇ ਵੀ ਜਿੰਨੀ ਭੈੜੀ ਇਹ ਲੱਗ ਰਹੀ ਹੈ, ਓਨੀ ਭੈੜੀ ਆਂਢ ਗੁਆਂਢ 'ਚ ਮੈਂ ਵੀ ਲੱਗਦੀ ਹਾਂ।
ਲੱਗਦੀ ਹੋਊਗੀ, ਸਹੀ ਗੱਲ ਹੈ।
ਠੀਕ ਹੈ ਨਾ?
ਹਾਂ।
ਕਿਸੇ ਧੀ ਭੈਣ ਨੂੰ ਤੰਗ ਨਹੀਂ ਕਰਨਾ ਚਾਹੀਦਾ। ਤੇ ਵੈਸੇ ਸਾਡਾ ਤਾਂ ਇੱਕ ਜਿਵੇਂ ਕਹਿੰਦੇ ਹੁੰਦੇ ਨੇ ਉਹ ਕਰੈਕਟਰ ਹੈਗਾ, ਅਸੀਂ ਸੱਚੀ ਮੁੱਚੀ ਦੀਆਂ ਨਾ ਸੱਸ ਨੂੰਹਾਂ ਨਾ ਮਾਵਾਂ ਧੀਆਂ, ਕਿਤੇ ਵੀ ਕੋਈ ਰਿਸ਼ਤਾ ਇਹਦੇ ਵਿੱਚ ਮਤਲਬ ਬਣਾਏ ਹੋਏ ਰਿਸ਼ਤੇ ਨੇਗੇ।
ਹੂੰ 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 ਮਤਲਬ ਕਰੈਕਟਰ ਹੁੰਦਾ। ਹਾਂਜੀ ਹਾਂਜੀ।
ਤੇ ਜਿਹੜੇ ਘਰਾਂ ਦੇ ਵਿੱਚ ਰਿਸ਼ਤੇ ਨੇ ਆਪਣੇ ਸੱਚੀ ਮੁੱਚੀ ਦੇ, ਉਹਨਾਂ ਨੂੰ ਵਧੀਆ ਨਿਭਾਓ, ਕਿਉਂਕਿ ਰਿਸ਼ਤੇ ਬਾਰ-ਬਾਰ ਨਹੀਂ ਬਣਦੇ ਹੈਗੇ ਤੇ ਜਿਹੜਾ ਮੋਹ ਪ੍ਰੇਮ ਆ ਉਹ ਇੱਕ ਵਾਰੀ ਜਦੋਂ ਟੁੱਟ ਜੇ ਫਿਰ ਮੁੜ ਕੇ ਉਹ ਗੱਲ ਨਹੀਂ ਬਣਦੀ।
ਆਪਾਂ ਜੇ ਕੁਛ ਅਸੀਂ ਦਿਖਾ ਰਹੇ ਹਾਂ ਪਰ ਥੋੜੀ ਐਂਟਰਟੇਨਮੈਂਟ ਵਾਸਤੇ ਵੀ ਚੱਲ ਕੁਛ ਕੁ ਟਾਈਮ ਬੰਦਾ ਫ੍ਰੀ ਹੁੰਦਾ ਨਾ, ਚੱਲ ਬਹਿ ਜੇ ਦੇਖ ਲਏ ਹਨਾ, ਕਿਉਂਕਿ ਘਰ ਦੀਆਂ ਔਰਤਾਂ ਹੁੰਦੀਆਂ ਵਿਚਾਰੀਆਂ ਸਾਰਾ ਦਿਨ ਕੰਮ ਕਰਕੇ ਥੱਕਦੀਆਂ ਹਾਰਦੀਆਂ, ਚਲੋ ਉਹ ਵਿਚਾਰ ਵੇਖ ਲੈਂਦੀਆਂ, 2 ਮਿੰਟ ਐਂਟਰਟੇਨਮੈਂਟ ਹੋ ਜਾਂਦਾ। ਸੱਸ ਨੂੰਹ ਦੀ ਲੜਾਈ ਹਰ ਇੱਕ ਨੂੰ ਪਸੰਦ ਹੁੰਦੀ ਆ, ਬਹਿ ਕੇ ਦੇਖ ਲੈਂਦੀਆਂ ਨੇ, ਹੱਸ ਖੇਡ ਲੈਂਦੀਆਂ ਨੇ। ਤੇ ਅਸੀਂ ਇਹੀ ਚਾਹੁੰਦੇ। ਤੇ ਸੱਚ ਜਿਹੜੀ ਮੇਨ ਗੱਲ ਅਸੀਂ ਤੁਹਾਨੂੰ ਇਹ ਦੱਸਣਾ ਚਾਹੁੰਦੇ ਹਾਂ ਕਿ ਅਸੀਂ ਪਹਿਲਾਂ ਵੀ ਮੈਂ ਬਹੁਤ ਵਾਰੀ ਤਿੰਨ ਚਾਰ ਵਾਰੀ ਤੁਹਾਨੂੰ ਦੱਸ ਚੁੱਕੀ ਹਾਂ ਵੀ ਆਪਾਂ ਵਾਰਿਸ ਦੇ ਨਾਲ ਨਾਲ ਨਵੀਂ ਵੀਡੀਓ ਸਟਾਰਟ ਕੀਤੀ ਹੈ ਜਿਸ ਦਾ ਨਾਮ ਹੈ ਵਿਛੋੜਾ, ਹਨਾ। ਤੇ ਅਸੀਂ ਉਮੀਦ ਕਰਦੇ ਹਾਂ ਕਿ ਤੁਸੀਂ ਜਿੰਨਾ ਵਾਰਿਸ ਨੂੰ ਪਿਆਰ ਦੇ ਰਹੇ ਹੋ, ਜਿਹੜੇ ਵੀ ਲੋਕ ਸਾਡੀ ਇਹ ਵੀਡੀਓ ਦੇਖ ਰਹੇ ਆ ਨਾ, ਜਿੰਨੀ ਵੀ ਆਡੀਅੰਸ, ਤਾਂ ਜਾ ਕੇ ਇੱਕ ਵਾਰੀ ਵਿਛੋੜੇ ਦਾ ਫਰਸਟ ਪਾਰਟ ਤੇ ਸੈਕੰਡ ਪਾਰਟ ਜ਼ਰੂਰ ਜਾ ਕੇ ਦੇਖੋ। ਮੈਨੂੰ ਪਤਾ ਵੀ ਤੁਹਾਨੂੰ ਬਹੁਤ ਵਧੀਆ ਲੱਗੂਗਾ ਤੇ ਤੁਸੀਂ ਨੈਕਸਟ ਪਾਰਟ ਵੀ ਉਹਦਾ ਜ਼ਰੂਰ ਮੰਗੋਗੇ। ਤੇ ਪਲੀਜ਼ ਜਾ ਕੇ ਮਤਲਬ ਜਿੱਦਾਂ ਇਹਨੂੰ ਪਿਆਰ ਦੇ ਰਹੇ ਹੋ ਤਾਂ ਉਹਨੂੰ ਉਦਾਂ ਹੀ ਪਿਆਰ, ਉਨੇ ਹੀ ਕਮੈਂਟ, ਲਾਈਕ, ਸ਼ੇਅਰ ਜਿੰਨਾ ਵੀ ਸਾਡੇ ਤੋਂ ਹੁੰਦਾ ਨਾ, ਜਿਹੜੇ ਸਾਨੂੰ ਪਿਆਰ ਕਰਦੇ ਆ, ਚਾਹੁੰਦੇ ਹੋ ਨਾ ਵੀ ਅਸੀਂ ਅੱਗੇ ਆਈਏ, ਤਾਂ ਪਲੀਜ਼ ਵੱਧ ਤੋਂ ਵੱਧ ਸ਼ੇਅਰ ਕਰੋ ਤੇ ਲਾਈਕ ਕਰੋ ਹਨਾ। ਤੇ ਅਸੀਂ ਇਸ ਵੀਡੀਓ ਨੂੰ ਹੋਰ ਅੱਗੇ ਲੈ ਕੇ ਆਈਏ। ਇਹ 'ਚ ਅਸੀਂ ਹੋਰ ਵੀ ਬਹੁਤ ਕੁਝ ਦਿਖਾਉਣ ਵਾਲਾ ਪਿਆ, ਬਹੁਤ ਕੁਝ, ਬਹੁਤ ਮਟੀਰੀਅਲ ਸਾਡੇ ਕੋਲ ਪਿਆ, ਤੇ ਜੇ ਅਗਰ ਤੁਸੀਂ ਉਸ ਵੀਡੀਓ ਨੂੰ ਪਿਆਰ ਦੋਗੇ ਫੇਰ ਹੀ ਅਸੀਂ ਦਿਖਾ ਸਕਦੇ ਹਾਂ।
ਬਾਕੀ ਸਿਰੇ ਜਿੰਨੇ ਤੁਸੀਂ ਕਮੈਂਟ ਕਰੋਗੇ ਹਨਾ, ਉਹਨਾਂ ਕਮੈਂਟਾਂ ਰਾਹੀਂ ਸਾਨੂੰ ਹੌਸਲਾ ਮਿਲਦਾ, ਅਸੀਂ ਉਦੋਂ ਅੱਗੇ ਵਧਣ ਦੀ ਕੋਸ਼ਿਸ਼ ਕਰਾਂਗੇ। ਜਦੋਂ ਬੰਦੇ ਨੂੰ ਹੌਸਲਾ ਮਿਲਣ ਲੱਗ ਜੇ ਤੇ ਦੁੱਗਣੀ ਐਨਰਜੀ ਰਹਿਣ ਲੱਗ ਜਾਂਦੀ ਹੈ ਬੰਦੇ ਦੇ ਵਿੱਚ।
ਇਹ ਤਾਂ ਹੈ। ਤੇ ਚਲੋ ਜੀ, ਧੰਨਵਾਦ ਤੁਹਾਡਾ ਸਾਰਿਆਂ ਦਾ, ਸਾਡੀਆਂ ਇੰਨੀਆਂ ਗੱਲਾਂ ਤੁਸੀਂ ਸੁਣ ਰਹੇ ਹੋ। ਤੇ ਬਸ ਜਿਹੜੇ ਮੇਨ ਸੀਗਾ ਵੀ ਜਾ ਕੇ ਵਾਰਿਸ ਨੂੰ ਵੀ ਪਿਆਰ ਦਿਓ, ਦੇ ਰਹੇ ਹੋ ਹਨਾ, ਤੇ ਵੀ ਨਾਲ ਨਾਲ ਵਿਛੋੜਿਆਂ ਨੂੰ ਵੀ ਪਿਆਰ ਦਿਓ। ਤੁਸੀਂ ਕਈ ਲੋਕ ਕਮੈਂਟ ਕਰ ਰਹੇ ਨੇ ਵਾਰਿਸ ਬੰਦ ਕਰ ਦਿਓ, ਵਾਰਿਸ ਬੰਦ ਕਰ ਦਿਓ, ਖਿੱਚ ਰਹੇ ਹੋ, ਖਿੱਚ ਰਹੇ ਹੋ, ਖਿੱਚ ਰਹੇ ਹੋ ਹਨਾ। ਸਭ ਦਾ ਕੰਮ ਹੁੰਦਾ ਆਪਣਾ ਆਪਣਾ। ਹੁਣ ਜੇ ਅਗਰ ਅਸੀਂ ਵਾਰਿਸ ਖਿੱਚ ਨਹੀਂ ਰਹੇ, ਜੋ ਸਟੋਰੀ ਹੈ ਅਸੀਂ ਉਹਦੇ ਅਕੋਰਡਿੰਗ ਹੀ ਵਧਾ ਰਹੇ ਹਾਂ ਸਟੋਰੀ ਨੂੰ, ਕੋਈ ਖਿੱਚ ਨਹੀਂ ਰਹੇ, ਜਾਣ ਕੇ ਨਹੀਂ ਕੋਈ ਸੀਨ ਪਾ ਰਹੇ ਹਨਾ। ਤੇ ਜੋ ਸਟੋਰੀ ਹੁੰਦੀ ਹੈ ਅਸੀਂ ਉਹੀ ਲੈ ਕੇ ਆਉਣੇ ਆ। ਹੁਣ ਜੇ ਆਪਾਂ ਇੱਕ ਐਪੀਸੋਡ 'ਚ ਸਟੋਰੀ ਖਤਮ ਕਰ ਦਈਏ, ਸਟੋਰੀ ਆਪਣੀ ਬਾਹਲੀ ਨਾ ਤਾਂ ਲੋਕਾਂ ਨੂੰ ਕੁਝ ਸਮਝ ਆਉਣੀ ਆ, ਥੋੜੇ ਥੋੜੇ ਨਾਲ ਹੀ ਸਟੋਰੀ ਆਪਾਂ ਨੂੰ ਸਮਝ ਆਉਂਦੀ ਹੁੰਦੀ ਹੈ। ਤਾਂ ਕਰਕੇ ਅਸੀਂ ਮਤਲਬ ਕਿੱਦਾਂ ਵੀਡੀਓ ਨੂੰ ਅੱਗੇ ਕਰਦੇ ਆ। ਤੇ ਹਾਂ, ਬਟ ਜੇ ਤੁਸੀਂ ਨਾਲ ਨਾਲ ਆਪਣੀ ਹੁਣ ਅਸੀਂ ਹੋਰ ਵੀਡੀਓ ਪਾਈ ਉਹਨੂੰ ਵੀ ਪਿਆਰ ਦਿਓਗੇ ਤਾਂ ਹਾਂ ਹੋ ਸਕਦਾ ਹੌਲੀ ਹੌਲੀ ਅਸੀਂ ਏਦਾਂ ਵਾਰਿਸ ਦੀ ਸਾਰੀ ਮਤਲਬ ਕਿ ਜੋ ਵੀ ਹੌਲੀ ਹੌਲੀ ਅਸੀਂ ਇਹਨੂੰ ਬੰਦ ਕਰ ਦਈਏ ਜੋ ਕਹਿੰਦੇ ਨੇ ਲੋਕ, ਤਾਂ ਅਸੀਂ ਵਿਛੋੜਾ ਅੱਗੇ ਕੰਟੀਨਿਊ ਕਰਾਂਗੇ ਤੇ ਉਹਦੇ 'ਚ ਵੀ ਤੁਹਾਨੂੰ ਬਹੁਤ ਕੁਝ, ਜਿੱਦਾਂ ਵਾਰਿਸ ਨੂੰ ਤੁਸੀਂ ਪਿਆਰ ਕੀਤਾ ਹੈ, ਕੁਝ ਦੇਖਣ ਨੂੰ ਮਿਲਿਆ, ਉਹਦੇ ਨਵੇਂ ਨਵੇਂ ਕਰੈਕਟਰ, ਨਵੀਆਂ ਨਵੀਆਂ ਵਿੱਚ ਸਟੋਰੀਆਂ ਹਨਾ, ਤੇ ਨਵੀਂ ਲੋਕੇਸ਼ਨ, ਮਾਹੌਲ, ਸਾਰਾ ਕੁਝ ਪੁਰਾਣਾ ਮਾਹੌਲ, ਤੁਹਾਨੂੰ ਸਾਰਾ ਕੁਝ ਦੇਖਣ ਨੂੰ ਮਿਲੂਗਾ, ਪਰ ਉਹ ਤਾਂ ਜੇ ਤੁਸੀਂ ਜਾ ਕੇ ਵਿਛੋੜਾ ਨੂੰ ਦੇਖੋਗੇ। ਠੀਕ ਹੈ, ਧੰਨਵਾਦ।
ਧੰਨਵਾਦ ਜੀ।